ਹਾਂਜੀ, ਤੁਹਾਡਾ ਬਰਾੜ ਫਾਰਮ YouTube channel ਤੇ Facebook page ਤੇ ਸਵਾਗਤ ਆ। ਅੱਜ ਤਰੀਕ ਹੋ ਗਈ ਆ ਪੱਚੀ, ਪੱਚੀ ਤਰੀਕ ਨੂੰ ਤੂੜੀ ਦੀ ਬੋਲੀ ਤੇ ਆਏ ਆ। ਵੇਹਣੇ ਕੀ ਪਹਿਲੇ ਨਗ ਦਾ ਜਾਂਦਾ ਰੇਟ। ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ
ਨਹੀਂ ਆਈ ਜਾਂਦੀ ਸੀ।
ਹੈ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ ਯਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਇਕਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ, ਪਝੱਤਰ, ਚਾਰ ਸੌ ਪਝੱਤਰ ਰੁਪਏ,
ਸਾਢੇ ਚਾਰ ਸਾਢੇ ਚਾਰ ਸੌ ਕਰ, ਸੱਠ ਕਰ, ਸੱਤਰ ਕਰ ਦੇ ਨੂੰ ਲੱਭ ਜਾ ਕੇ ਤਾਂ
ਚਾਰ ਸੌ ਪਝੱਤਰ ਰੁਪਏ ਬੋਲਾਂਗੇ ਨਾ, ਚਾਰ ਸੌ ਪਝੱਤਰ ਰੁਪਏ ਬਾਈ।
ਲਓ ਵੀ ਕਿਸਾਨ ਭਰਾਵੋ, ਜੋ ਕਿ ਅੱਜ ਪਹਿਲੀ ਟਰਾਲੀ ਬਈ ਚਾਰ ਸੌ ਤੇ ਪਝੱਤਰ ਰੁਪਈਏ ਜਾ ਚੁੱਕੀ ਆ, ਚਾਰ ਸੌ ਤੇ ਪਝੱਤਰ। ਬਾਕੀ ਵੀ ਵੇਹਣੇ ਆ ਹੁਣ ਕੀ ਹਿਸਾਬ ਕਿਤਾਬ ਜਾਊਗਾ ਅੱਗੇ। ਜੋ ਕਿ ਪਹਿਲਾ ਨਗ ਹੀ ਅੱਜ ਬਈ ਚਾਰ ਸੌ ਤੇ ਪਝੱਤਰ ਵੱਜਿਆ। ਬਾਕੀ ਵੀ ਵੇਹਣੇ ਆ। ਆ ਨਗ ਦੀ ਬੋਲੀ ਬਈ।
ਕੀ ਜਾਊਗਾ ਦੂਸਰੇ ਨਗ ਦਾ ਰੇਟ, ਅੰਦਾਜ਼ਾ ਲਾਓ ਭਲਾ।
ਹਾਂ ਬਾਈ,
ਆ ਜਾਓ ਬਈ।
ਆ ਬਈ ਓਏ, ਇੱਧਰ ਆ ਪੂਰੇ ਹੋ ਗਿਆ ਨਾ। ਕੀ ਭਾ ਲਈ ਸੀ ਬੋਲ?
ਮੈਂ ਚਾਰ ਸੌ
ਚਾਰ ਸੌ ਰੁਪਇਆ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂ ਬਾਈ ਕਿ ਨਾ ਲਿਖੀ ਬਾਈ ਚਾਰ ਸੌ ਰੁਪਏ।
ਸਿੱਧਾ। ਲਓ ਵੀ ਕਿਸਾਨ ਭਰਾਵੋ, ਦੂਜਾ ਨਗ ਚਾਰ ਸੌ ਹੋ ਚੁੱਕਿਆ ਬਈ, ਜੋ ਕਿ ਬਈ ਦੂਜਾ ਨਗ ਸੀ ਸਿੱਧਾ ਚਾਰ ਸੌ ਰੁਪਈਆ ਬਈ ਕਿਸਾਨ ਭਰਾਵੋ ਹੋ ਚੁੱਕਿਆ। ਤੇ ਬਈ ਮਗਰ ਤਿੰਨ ਨਗ ਰਹਿ ਗਏ ਆ ਕਿਸਾਨ ਭਰਾਵੋ, ਇਹਨਾਂ ਦਾ ਵੇਹਣਿਆ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਜਾਂਦਾ। ਜੋ ਆਪਣੇ ਨਾਲ ਕਿਸਾਨ ਭਰਾ ਨਵੇਂ ਜੁੜ ਰਹੇ ਆ ਬਈ, ਜਰੂਰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਦੇ ਰਹੋ।
ਇਹ ਭੁਜੀਆ ਖਾਈਏ ਬੀਕਾਨੇਰੀ।
ਨਹੀਂ
ਰਹਿ ਗਈ ਸੀ ਕੱਲ ਉਹ।
ਇਹ ਥੋੜਾ
ਉਹ ਹਾਂ, ਚਾਰ ਸੌ ਪੰਦਰਾਂ ਕਹਿੰਦੇ ਆ।
ਓਹੋ
ਹਾਂ, ਜਦੋਂ ਧੁੰਦ ਪੈਂਦੀ ਹੋਈ ਨਾ, ਉਦੋਂ ਖਾਣਗੀਆਂ ਭੱਜ ਭੱਜ ਕੇ ਜੀ।
ਹੂੰ
ਉਹ ਫੇਰ ਜਾਣੀ ਆ। ਹੈਂ, ਲਵਾ ਦੇ।
ਲਵਾ ਲੇਂਗੇ ਉੱਥੇ।
ਲਓ ਜੀ, ਬਾਹਰ ਦੀ ਤੂੜੀ ਹੈ ਜੀ।
ਕਿਸਾਨ ਭਰਾਵੋ, ਬਾਹਰ ਦੀ ਤੂੜੀ ਵੇਹਣੇ ਕੀ ਹਿਸਾਬ ਜਾਂਦਾ।
ਲਾ ਕਾਲੇ ਨੂੰ ਫੋਨ।
ਭਾਈ ਕਿੰਨੀ ਕਿੰਨੀ ਦਾ
ਲੈ ਲੈ
ਹਾਂ ਬੋਲੋ ਬਈ ਇੱਥੇ।
ਆ ਚੀਜ਼ ਆਹੀ ਵਿਕੂਗੀ ਬਸ।
ਕੱਲ ਵਾਲੀ ਕਿਹਦੇ ਕੱਲੀ ਫਿਰ ਉਹ ਜਿਹੜੀ ਕੱਲ ਸੀ ਗਲੀ ਜੀ
ਮਗਰ ਵਾਲੀ ਉਹ ਭੋਲੇ ਦੇ ਨੌ ਸੌ ਦੀ।
ਸਾਰੀ। ਚੱਲ
ਹਾਂ ਬੋਲੋ ਜੀ ਇੱਥੇ।
ਸੰਗੇ ਨੂੰ ਬਸ
ਹਾਂਜੀ, ਇਹ ਬਿੱਲੀ ਗੁੱਲੀ ਨਾ ਹੋਵੇ। ਢਾਈ ਸੌ ਰੁਪਇਆ ਯਾਰ, ਢਾਈ ਸੌ ਰੁਪਇਆ, ਢਾਈ ਸੌ ਬੋਲਣਾ ਪਈ ਕਿ ਨਾ?
ਲਿਖ ਆਪਦੇ ਹੀ।
ਢਾਈ ਸੌ ਰੁਪਇਆ ਲੈ ਕੇ ਬਈ।
ਲਓ ਵੀ ਕਿਸਾਨ ਭਰਾਵੋ, ਇਹ ਟਰਾਲੀ ਗਈ ਹੈ ਜੀ ਢਾਈ ਸੌ ਰੁਪਏ। ਤੇ ਬਈ ਬਾਕੀ ਵੇਹਣੇ ਆ ਦੋ ਨਾਗਾਂ ਦਾ ਕੀ ਰੇਟ ਜਾਂਦਾ। ਪਹਿਲੀ ਟਰਾਲੀ ਚਾਰ ਸੱਤਰ।
ਬਾਹਰ ਦੀ ਸੀਗੀ ਬਾਈ ਮੈਲੀ ਸੀਗੀ ਤਾਂ। ਹਾਂ, ਚਾਰ ਸੌ ਪਝੱਤਰ।
ਤੇ ਲਓ ਵੀ ਕਿਸਾਨ ਭਰਾਵੋ, ਹੁਣ ਵੇਹਣੇ ਆਪਾਂ ਆਹ ਨਗ ਦਾ ਕਿੱਥੋਂ ਕੁ ਰੇਟ ਜਾਂਦਾ ਬਈ। ਜੋ ਪਹਿਲਾ ਨਗ ਸੀ ਚਾਰ ਸੌ ਪਾਰ ਹੋ ਗਿਆ ਸੀਗਾ, ਤੇ ਇਹਦਾ ਵੇਹਣੇ ਆ ਬਈ। ਚੌਥੀ ਟਰਾਲੀ ਆ ਬਈ ਇਹ।
ਠੀਕ ਆ ਬਾਈ, ਅੰਦਰ ਦੀ ਅੰਦਰ ਦੀ ਥੋੜੀ ਬੋਲੋ ਜੀ।
ਆਪਣੀ ਆਈ ਅੰਦਰ ਦੇ ਅੰਦਰ ਦੀ।
ਚਾਰ ਸੌ ਹੀ ਰੱਖਦੇ ਫਿਰ, ਚਾਰ ਸੌ ਰੱਖ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ ਬੋਲਣਾ ਬਾਈ ਕਿ ਨਹੀਂ?
ਦਸ, ਵੀਹ, ਪੱਚੀ, ਤੀਹ।
ਚਾਰ ਸੌ ਤੀਹ ਰੁਪਏ ਬਾਈ, ਕਿਹਦੇ ਲਾਉਣੀ ਹੈ?
ਲਓ ਵੀ ਕਿਸਾਨ ਭਰਾਵੋ, ਇਹ ਟਰਾਲੀ ਚਾਰ ਸੌ ਤੇ ਤੀਹ ਰੁਪਈਏ ਹੋ ਚੁੱਕੀ ਆ। ਨਗ ਬਈ ਇੱਕ ਰਹਿ ਗਿਆ, ਅਖੀਰਲਾ ਨਗ ਆ। ਵੇਹਣੇ ਆ ਕਿੱਥੋਂ ਕੁ ਤੀਕਰ ਹਿਸਾਬ ਕਿਤਾਬ ਇਹਦਾ ਜਾਂਦਾ। ਬਾਕੀ ਬਈ ਆ ਜਾਓ, ਤੂੜੀ ਇਹ ਵੀ ਚੰਗੀ ਲੱਗਦੀ ਮੈਨੂੰ। ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ ਇਹਦਾ। ਆ ਜਾਓ ਬਈ, ਸਿਰਾ ਰੇਟ ਵੇਹਣੇ ਵੀ ਕਿੱਥੋਂ ਕੁ ਤੀਕਰ ਜਾਂਦਾ ਅੱਜ ਪੱਚੀ ਅਕਤੂਬਰ ਨੂੰ। ਬਾਕੀ ਵੀ ਆ ਜਾਓ ਕਿਸਾਨ ਭਰਾਵੋ, ਜੋ ਆਪਣੇ ਨਾਲ ਕਿਸਾਨ ਭਰਾ ਨਵੇਂ ਆ ਬਈ ਜਰੂਰ ਸਬਸਕ੍ਰਾਈਬ ਕਰਿਆ ਕਰੋ। ਕਿਸਾਨ ਭਰਾਵੋ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਤਾਂ ਗੱਲ ਨਹੀਂ ਬਣਦੀ। ਜਰੂਰ ਸਬਸਕ੍ਰਾਈਬ ਕਰਿਆ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰਿਆ ਕਰੋ। ਲਓ ਵੀ ਬੋਲੀ ਸ਼ੁਰੂ ਹੋ ਗਈ ਆ ਪਰਲੇ ਪਾਸਿਓਂ। ਅਖੀਰਲਾ ਨਾਗਾ ਕਿਸਾਨ ਭਰਾਵੋ,
ਐ ਨੂੰ ਹੋ ਜਾ ਭਾਈ, ਇੱਧਰ ਆ ਜਾਓ ਬਾਈ, ਰੇੜਾ ਗਾਂ ਕਰ ਲਾ।
ਇੱਧਰ ਆ ਜਾਓ ਬਈ, ਇੱਧਰ ਅੱਗੇ ਕਰ ਅੱਗੇ।
ਆ ਬਾਈ ਕਿਵੇਂ ਨਿਕਲਦੀ ਆ?
ਠੀਕ ਆ
ਠੀਕ ਆ
ਟਿੱਕਾ।
ਜੀ। ਉਹ ਯਾਰ ਜੇ ਕਿਤੇ ਇੰਨੀ ਆ ਜੀ ਤੂੜੀ ਦੇ ਨਾਲ ਖਰਾਬ ਹੋ ਜਾਂਦੀ ਹੁੰਦੀ ਆ।
ਆ ਟਿੱਕਾ ਯਾਰ, ਜੇ ਪੰਜਾਹ ਦਾ ਨੋਟ ਜੁੜਿਆ ਹੋਊਗਾ ਲੈ ਲੇਗਾ?
ਹਾਂ, ਲੈ ਲੂੰਗਾ।
ਉੱਥੇ ਕਰਾਂਗੇ ਗੱਲ ਇਹਦੇ ਨਾਲ, ਕੋਈ ਨਹੀਂ।
ਹਾਂ, ਚੱਲ ਹੀ ਦੇਣੇ ਦੋ।
ਰੱਖ ਸਾਢੇ ਤਿੰਨ ਸੌ,
ਹਾਂ, ਸਾਢੇ ਤਿੰਨ ਸੌ ਬਾਈ, ਸਾਢੇ ਤਿੰਨ ਸੌ ਜਾਊਗਾ ਘਰ ਵਾਲੇ।
ਸਾਢੇ ਤਿੰਨ ਸੌ ਰੱਖ। ਤੁਹਾਡਾ ਜਾਊਗਾ।
ਜਾਊ, ਕਿਰਾਇਆ ਪਊਗਾ, ਕਿਰਾਇਆ।
ਉਹਦਾ ਲੈਂਗੇ ਤੇਲ ਖਰਚਾ। ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਬੋਲਣਾ ਬਾਈ ਨੇ।
ਚੱਲੋ ਚੱਲ, ਤੁਰਿਆ ਚੱਲ। ਚਾਰ ਸੌ ਕਰ।
ਚਾਰ ਸੌ ਰੁਪਏ।
ਲਓ ਬਈ ਕਿਸਾਨ ਭਰਾਵੋ, ਜੋ ਕਿ ਅਖੀਰਲਾ ਨਗ ਸੀਗਾ ਬਈ, ਚਾਰ ਸੌ ਰੁਪਿਆ ਹੋ ਚੁੱਕਿਆ ਗਾ। ਤੇ ਬਈ ਅੱਜ ਟੌਪ ਵਾਲਾ ਤੁਸੀਂ ਰੇਟ ਦੇਖ ਹੀ ਲਿਆ, ਬਾਕੀ ਵੀ ਵੇਹਣੇ ਹੁਣ ਕੱਲ੍ਹ ਨੂੰ ਕੀ ਹਿਸਾਬ ਕਿਤਾਬ ਜਾਂਦਾ। ਬਾਕੀ ਬਈ ਬਾਸਪਤੀ ਦੀ ਬੋਲੀ ਤੇ ਆਵਾਂਗੇ ਕਿਸਾਨ ਭਰਾਵੋ, ਬਾਸਪਤੀ ਦਾ ਦੱਸਾਂਗੇ ਤੁਹਾਨੂੰ ਕੀ ਹਿਸਾਬ ਕਿਤਾਬ ਅੱਜ ਜਾਊਗਾ ਤੇ ਕੀ ਨਹੀਂ ਜਾਂਦਾ। ਤੇ ਬਾਕੀ ਜਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਲਿਓ ਤੇ ਬਈ ਬਹੁਤ ਬਹੁਤ ਧੰਨਵਾਦ।